ਹੈਲੋ ਜੀ, ਸਤਿ ਸ਼੍ਰੀ ਅਕਾਲ।
ਕਿੰਨਾ
ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵਧੀਆ।
ਲੱਗ ਜਾਣਾ ਟਾਈਮ ਉਹਨਾਂ ਹੌਲੀ ਹੌਲੀ ਜਾਣਾ।
ਤੇ ਲਓ ਜੀ, ਇੱਥੇ ਬਸ ਸਵੇਰੇ ਸਵੇਰੇ ਦਾ ਟਾਈਮ ਆ ਤੇ ਆਪਾਂ ਬਸ ਲੱਗੇ ਹਾਂ ਸਾਫ਼ ਸਫਾਈ ਕਰਨ।
ਫਤਿਹ ਇੱਧਰ ਆ, ਮੂੰਹ ਵਿਖਾ।
ਬੈੱਡ ਸ਼ੀਟਾਂ ਚੇਂਜ ਕਰਨ ਵਾਲੀਆਂ ਸੀ, ਬੈੱਡ ਸ਼ੀਟਾਂ ਚੇਂਜ ਕਰਦੀ ਪਈ ਹਾਂ। ਤੇ ਕੁਝ ਮਾੜਾ ਮੋਟਾ ਜਾਲਾ ਜੂਲਾ ਜਿਹਾ ਸੀ, ਜਾਲਾ ਲਾਹ ਕੇ ਹਟੀ ਹਾਂ। ਤੇ ਇੱਧਰ ਗੁਰਫਤਿਹ ਨਹੀਂ ਸਕੂਲ ਗਿਆ ਵੀ, ਗੁਰਫਤਿਹ ਥੋੜ੍ਹਾ ਠੀਕ ਜਿਹਾ ਨਹੀਂ ਤੇ ਮਨਮੀਤ ਗਈ ਹੈ ਸਕੂਲ। ਤੇ ਬਸ ਆਪਾਂ ਆਪਣੀ ਸਾਫ਼ ਸਫਾਈ ਜਿਹੜੀ ਚੱਲਦੀ ਪਈ ਆ।
ਪਿੰਡ ਵਿੱਚ ਯਾਰ ਕਈ ਨਹੀਂ ਕਹਿੰਦੇ ਲੋਕ ਸ਼ਿਕਾਰੀ।
ਅੱਜ ਆਉਣੇ ਸੀਗੇ ਗੈਸਟ ਤੇ ਆਪਾਂ ਇਸ ਕਰਕੇ ਮਤਲਬ ਵੈਸੇ ਵੀ ਥੋੜ੍ਹੀ ਸਾਫ਼ ਸਫਾਈ ਕਰਨ ਵਾਲੀ, ਚਾਦਰਾਂ ਚੂਦਰਾਂ ਚੇਂਜ ਕਰਨ ਵਾਲੀਆਂ, ਬੈੱਡ ਸ਼ੀਟਾਂ ਉਹ ਕਰਨ ਦੇ ਚੇਂਜ। ਤੇ ਗੁਰਫਤਿਹ ਪੂਰੀ ਮੇਰੇ ਨਾਲ ਹੈਲਪ ਕਰਾਉਣ ਡਿਆ ਮੇਰਾ ਪੁੱਤ, ਇਹ ਟੱਕਰਿਆ ਹੋਇਆ ਵਾ ਮੇਰੇ ਨਾਲ ਹੈਲਪ ਕਰਾਉਣ।
ਬਲੇਡ ਲਾ, ਬਲੇਡ ਲਾ।
ਤੇ ਬਸ ਆਪਾਂ ਕਰਦੇ ਹਾਂ ਕੰਮ ਸਾਰਾ ਹੈ ਨਾ।
ਲੈ ਜਾ, ਲੈ ਜਾ।
ਕਾਫੀ ਪਿਆ ਸੀਗਾ ਅਜੇ ਝਾੜੂ ਪੋਚਾ ਲਾਉਣ ਵਾਲਾ, ਤੇ ਪਹਿਲਾਂ ਮੈਂ ਕਿਹਾ ਬੈੱਡ ਸ਼ੀਟ ਜਿਹੜੀ ਵਿਛਾ ਲਈਏ, ਚੇਂਜ ਕਰ ਦਈਏ। ਤੇ ਉਸ ਤੋਂ ਬਾਅਦ ਝਾੜ ਝੰਬ ਜਿੱਥੇ ਜਿੱਥੇ ਕਰਨ ਵਾਲੀ ਪਈ ਹੈ ਨਾ, ਝਾੜ ਝੰਬ ਕਰ ਦਾਂਗੇ।
ਹਲੇ
ਤੇ ਇੱਥੇ ਨਾ ਮੈਂ ਗੁਰਸਾਹਿਬ ਨੂੰ ਕਿਹਾ ਮੈਨੂੰ ਚਾਦਰ ਫੜਾਈ ਬਾਹਰੋਂ, ਤੇ ਉਹਨੇ ਘੁਮਾ ਕੇ ਮਾਰੀ ਉੱਪਰ, ਬੈੱਡ ਦੇ ਉੱਪਰ ਆ ਗਈ ਆ। ਤੇ ਬਸ ਕੱਪੜੇ ਮੈਂ ਮਸ਼ੀਨ 'ਚ ਨਾਲੇ ਪਾਏ ਆ। ਪਹਿਲਾਂ ਮੈਂ ਕਿਹਾ ਮੈਂ ਉਹਨੇ ਕੱਪੜੇ ਧੋ ਲੈਂਦਾ ਕਰ, ਫਿਰ ਬੈੱਡ ਸ਼ੀਟਾਂ ਵੀ ਨਾਲ ਪਾ ਦੂੰਗੀ ਨਾ, ਕਿ ਚੇਂਜ ਕਰ ਲਾਂ, ਕਿ ਖਲਾਰਾ ਖਲੂਰਾ ਜਿਹਾ ਪਿਆ ਵਾ ਕਾਫੀ, ਇੰਨਾ ਕੁ ਚਲੋ ਕਰ ਲੈਂਦੇ ਹਾਂ।
ਚਮਕੌਰ ਨੇ ਨਹੀਂ ਉਹਨਾਂ ਨੂੰ ਕਹਿ ਮਾਰੇ।
ਤੇ ਗੁਰਫਤਿਹ ਪੂਰੀ ਮੇਰੀ ਹੈਲਪ ਕਰਾਉਣ ਡਿਆ, ਤਾਂ ਮੰਮਾ ਮੈਂ ਨਹੀਂ ਜਾਣਾ ਸਕੂਲ, ਮਨਮੀਤ ਗਈ ਆ, ਇਹ ਵੇਰ ਗਿਆ ਸੀ ਅੱਜ, ਕਹਿੰਦਾ ਮੈਂ ਨਹੀਂ ਜਾਣਾ, ਰੋਣ ਡਿਆ ਪਿਆ ਸੀਗਾ। ਤੇ ਇੱਕ ਨਾ ਇਹਨੂੰ ਜ਼ੁਕਾਮ ਜਿਹਾ ਨਹੀਂ ਹਟਣ ਡਿਆ, ਇਹਦਾ ਕਾਫੀ ਹੋਇਆ ਪਿਆ ਵਾ, ਜ਼ੁਕਾਮ ਦੇ ਨਾਲ ਹੀ ਬੁਖਾਰ ਜਿਹਾ ਤੇ ਨਾਲ ਹੀ ਗਲਾ ਗੁਲਾ ਖਾਂਸੀ ਖੁੰਸੀ ਜਿਹੀ ਕਾਫੀ ਆਉਣ ਡਈ, ਰੁਕਿਆ ਜਿਹਾ ਪਿਆ, ਉਹਦਾ ਕਰਕੇ ਫਿਰ ਮੈਂ ਇਹਨੂੰ ਭੇਜਿਆ ਨਹੀਂ। ਜਦੋਂ ਰੋ ਪੈਂਦਾ ਫਿਰ ਹੋਰ ਤਰ੍ਹਾਂ ਹੁੰਦਾ ਵਾ। ਤੇ ਨਵਾ ਨਵੂ ਕੇ ਇਹਨੂੰ ਮੈਂ ਤਿਆਰ ਸਿਰ ਪੈਰ ਵਾਹ ਤਾ ਸੀ ਸਵੇਰੇ, ਤਿਆਰ ਤਾਂ ਸਵੇਰੇ ਸਕੂਲ ਵਾਸਤੇ ਕੀਤਾ ਸੀ, ਮੁੜ ਕੇ ਸਕੂਲ ਨਹੀਂ ਗਿਆ।
ਨਵਾਂ ਲੈਣਾ ਫਤਿਹ?
ਤੇ ਚਲੋ ਹੈ ਨਾ, ਇਹ ਇੱਥੇ ਬਸ ਲੱਗ ਪਿਆ ਵਾ ਹੁਣ ਪੁੜਕਣ। ਬਸ ਇਹਨੇ ਇਸ ਤਰ੍ਹਾਂ ਮੇਰੇ ਨਾਲ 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 ਸਾਰਾ ਦਿਨ ਇਸ ਤਰ੍ਹਾਂ ਲੱਗਾ ਰਹਿੰਦਾ ਹੁੰਦਾ ਗੁਰਫਤਿਹ ਕੰਮ ਹੈ ਨਾ।
ਪਤਾ ਨਹੀਂ।
ਤੇ ਬਸ ਆਪਾਂ ਕਰਦੇ ਹਾਂ ਸਾਫ਼ ਸਫਾਈ, ਉਸ ਤੋਂ ਬਾਅਦ ਮੈਂ ਝਾੜੂ ਝੂੜੂ ਲਾ ਲੂੰਗੀ। ਪਹਿਲਾਂ ਚਾਦਰਾਂ ਵਿਛਾ ਲਾਂ, ਬੈੱਡ ਸ਼ੀਟਾਂ, ਲੋਬੀ ਡਰਾਇੰਗ ਰੂਮ 'ਤੇ ਬੈੱਡ ਦੀ ਵੀ ਚੇਂਜ ਕੀਤੀ ਸੀਗੀ ਚਾਦਰ, ਉਹ ਵੀ ਚਾਦਰ ਚੇਂਜ ਕਰਕੇ ਤੇ ਉਹ ਵੀ ਵਿਛਾ ਦੂੰਗੀ। ਤੇ ਬਸ ਹੌਲੀ ਹੌਲੀ ਆਪਾਂ ਕਰਦੇ ਹਾਂ ਆਪਣੇ ਕੰਮ ਧੰਦੇ। ਸਵੇਰੇ ਸਵੇਰ ਦਾ ਟਾਈਮ ਆ। ਤੇ ਪਲੀਜ਼ ਵੀਡੀਓ ਨੂੰ ਨਾ ਫੁੱਲ ਵਾਚ ਕਰੋ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ।
ਮੈਂ ਛੁੱਟੀ
ਤੇ ਜਿਹੜੇ ਵੀ ਚੈਨਲ 'ਤੇ ਨਵੇਂ ਆ ਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ।
ਮਨਮੀਤ ਆਈ ਸੀ।
ਤੇ ਚਲੋ ਹਨਾ, ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ, ਸਕਿਪ ਨਾ ਕਰਿਆ ਕਰੋ।
ਹੈਲੋ,
ਤੇ ਬਸ ਇੱਥੇ ਆਪਣਾ ਆਪਣਾ ਕਰ ਲਈਏ ਕੰਮ।
ਹਾਂਜੀ।
ਕੰਮ ਦੇ ਨਾਲ ਨਾਲ ਕੁਝ ਗੱਲਾਂ ਬਾਤਾਂ ਚੱਲਦੀਆਂ ਪਈਆਂ ਮੇਰੀਆਂ ਤੇ ਗੁਰਸਾਹਿਬ ਦੀਆਂ, ਪਰ ਵੀਡੀਓ ਪੁਰਾਣੀ ਆ ਤੇ ਮੈਨੂੰ ਭੁੱਲ ਗਿਆ ਚੇਤਾ, ਚੇਤਾ ਭੁੱਲ ਗਿਆ ਕੀ ਗੱਲਾਂ ਗੁੱਲਾਂ ਕੀਤੀਆਂ ਸੀ। ਇੱਥੇ ਉਹ ਹੱਸਣ ਡਿਆ, ਪਤਾ ਨਹੀਂ ਕੀ ਮੈਨੂੰ ਕਹਿਣ ਡਿਆ। ਤੇ ਇੱਧਰ ਵੇਖੋ ਗੁਰਫਤਿਹ, ਮੈਂ ਕਹਿੰਦੀ ਗੁਰਫਤਿਹ ਟੀਵੀ 'ਤੇ ਕੱਪੜਾ ਮਾਰ, ਤੇ ਗੁਰਫਤਿਹ ਨੇ ਨਾ ਮੈਂ ਚੇਂਜ ਕੀਤਾ ਨਾ ਸਿਰਹਾਣੇ ਦਾ ਕਵਰ ਵੀ ਬੈੱਡ ਸ਼ੀਟ ਦੇ ਨਾਲ, ਮਤਲਬ ਕਿ ਚੇਂਜ ਕਰਤੇ ਪਿੱਲੋ ਕਵਰ ਵੀ।
ਫਤਿਹ ਇੱਥੇ ਮਾਰ, ਇੱਥੇ ਮਾਰ। ਫਤਿਹ ਆ ਰਹਿ ਗਏ ਆ।
ਤੇ ਇੱਥੇ ਗੁਰਫਤਿਹ ਕਹਿੰਦਾ ਮੰਮਾ ਮੈਂ ਮਾਰਾਂ ਟੀਵੀ ਦੇ ਉੱਪਰ, ਟੀਵੀ ਟਾਵੀ ਸਾਫ਼ ਕਰਨ ਦੇ, ਤੇ ਵਿੱਚ ਨਾ ਇਹਨੂੰ ਗੁਰਸਾਹਿਬ ਨਾਲ ਚੜਾਉਣ ਡਿਆ ਵਾ, ਚਾਚੂ ਨਾਲ ਉਹ ਚੜਾਉਂਦਾ ਇਹਨੂੰ, ਮਤਲਬ ਕਿ ਛੇੜਦਾ ਰਹਿੰਦਾ।
ਬਸ ਤੇ 3 ਮਿੰਟਾਂ ਦੀ ਹੋ ਗਈ ਆ।
ਤੇ ਤਾਂ ਖਿੱਝ ਜਾਂਦਾ ਵਾ। ਤੇ ਉਹਨੂੰ ਮੈਂ ਕਹਿੰਦੀ, ਅੱਗੇ ਕਹਿੰਦੀ ਕਿ ਤੈਨੂੰ ਕੀ ਮਜ਼ਾ ਆਉਂਦਾ ਨਾ ਬੱਚੇ ਨੂੰ ਖਿਜਾ ਕੇ, ਤੇ ਕਹਿੰਦਾ ਮੈਨੂੰ ਮਜ਼ਾ ਆਉਂਦਾ ਵਾ। ਇਹ ਉਹਨੂੰ ਜਾਣ ਕੇ ਛੇੜਦਾ ਰਹੂ, ਛੇੜਦਾ ਰਹੂਗਾ। ਤੇ ਲਓ ਜੀ, ਆਪਾਂ ਆ ਗਏ ਇੱਥੇ ਡਰਾਇੰਗ ਰੂਮ 'ਚ।
ਨਹੀਂ, ਓਦਾਂ ਨਹਾਉਣਾ ਹੀ ਆ ਜਾਂ।
ਡਰਾਇੰਗ ਰੂਮ ਦੀ ਵੀ ਬੈੱਡ ਸ਼ੀਟ ਜਿਹੜੀ ਆਪਾਂ ਚੇਂਜ ਕਰਤੀ ਆ ਤੇ ਸੋਫਿਆਂ 'ਤੇ ਵੀ ਕੱਪੜਾ ਮਾਰ ਦਈਏ, ਮਾੜਾ ਮਾੜਾ ਕੱਪੜਾ ਮਾਰ ਕੇ ਤੇ ਫਿਰ ਆਪਾਂ ਲਾਉਂਦੇ ਹਾਂ ਝਾੜੂ। ਸੋਫਿਆਂ ਤੋਂ ਨਾ ਮੈਂ ਕਵਰ ਨਹੀਂ, ਅੱਧੇ ਕੁ ਕਵਰ ਲਾਏ ਆ, ਅੱਧੇ ਕੁ ਅਜੇ ਨਹੀਂ ਲਾਏ ਵੀ। ਮੈਂ ਕਿਹਾ ਚਲੋ ਹੈ ਨਾ ਤੇ ਰਹਿਣ ਦਿੰਦੇ, ਫਿਰ ਗੁਰਫਤਿਹ ਨਾ ਕਿਸੇ ਵੇਲੇ ਲੀਕ ਲੂਕ ਕੁਛ ਕਰ ਦਿੰਦਾ, ਉੱਪਰ ਚੜ੍ਹ ਕੇ ਭੁੜਕਦਾ ਵਾ ਕਿਸੇ ਵੇਲੇ, ਹੈ ਨਾ।
ਨਾ ਤੈਨੂੰ ਦੱਸ ਗੱਡੀਆਂ ਤੇ ਗਿਆ ਉਹ।
ਮੈਂ ਕਿਹਾ ਪੈਨਸਲ ਪੁਨਸਲ ਨਾਲ ਬਣਾਉਂਦੇ, ਉੱਪਰੋਂ ਵੈਸੇ ਲਾਤੇ ਆ, ਲਾ ਦੇਣੇ ਆ, ਬਸ ਥੋੜ੍ਹਾ ਕੁ ਟਾਈਮ ਆ।
ਪਤਾ ਨੀ, ਉਹ ਦੱਸਣ ਡਿਆ ਗੱਡੀਆਂ ਤੇ ਗਿਆ। ਕਹਿੰਦਾ ਘਰੇ ਮੁੰਡਾ ਆਉਂਦਾ ਹੁੰਦਾ।
ਮੈਂ ਕਿਹਾ ਘਰ 'ਤੇ ਨਾ ਪੇਂਟ ਹੋਣ ਵਾਲਾ ਪਿਛਲੇ ਪਿਛਲੇ ਕਮਰਿਆਂ 'ਚ, ਤੇ ਮੈਂ ਕਿਹਾ ਜਦੋਂ ਪੇਂਟ ਪੂੰਟ ਕੀਤਾ ਰੇਤਾ ਰੂਤਾ ਬੜੀ ਉੱਡਣੀ ਆ, ਇਸ ਕਰਕੇ ਨਹੀਂ ਮੈਂ ਲਾਉਣ ਡਈ ਸੀਗੀ।
ਹਾਂ। ਅਸੀਂ ਵੀ ਨੀ ਵੇਖਿਆ। ਹਾਂ।
ਮੈਂ ਕਿਹਾ ਰਹਿਣ ਦਿੰਦੀ ਹਾਂ ਕਿ ਬਾਅਦ 'ਚ ਇਕੱਠੇ ਲਾ ਦੂੰਗੀ। ਤੇ ਬਸ ਇੱਥੇ ਬੈੱਡ ਸ਼ੀਟ ਚੇਂਜ ਕਰਕੇ ਤੇ ਝਾੜੂ ਲਾਉਣੇ ਆ ਤੇ ਬਾਅਦ 'ਚੋਂ ਆਪਾਂ ਨਾਲ ਨਾਲ ਕੱਪੜੇ ਮਸ਼ੀਨ 'ਚ ਪਾਏ, ਸਾਰੇ ਕੰਮ।
ਰਈਆ ਤੋਂ ਬਟਾਰੀ, ਬਟਾਰੀ ਤੋਂ ਰਈਏ।
ਮਤਲਬ ਸਵੇਰੇ ਸਵੇਰ ਦਾ ਟਾਈਮ ਆ ਤੇ ਕੰਮ ਕਾਫੀ ਜ਼ੋਰਾਂ ਸ਼ੋਰਾਂ 'ਚ ਚੱਲਣ ਡਿਆ ਵਾ। ਤੇ ਇੱਕ ਆਉਣੇ ਸੀਗੇ ਗੈਸਟ ਘਰੇ, ਉਹਨਾਂ ਤੇ ਰਾਤ ਰਹਿਣੀ ਸੀ, ਮਤਲਬ ਸ਼ਾਮ ਨੂੰ ਆਉਣਾ ਸੀਗਾ, ਤੇ ਵੀਰ ਜੀ ਤੇ ਦੀਦੀ ਨੇ ਆਉਣਾ ਸੀ ਦੋਵਾਂ ਨੇ।
ਤੈਨੂੰ ਕਿਹਨੇ ਦੱਸਿਆ? ਜਨਾਨ।
ਤੇ ਵੇਖੋ ਹੁਣ ਜੇ ਤੇ ਉਹ ਕਹਿਣਗੇ ਫਿਰ ਆਪਾਂ ਉਹਨਾਂ ਦੀ ਵੀਡੀਓ ਸ਼ੂਟ ਕਰ ਲਾਂਗੇ।
ਹੂੰ। ਜਨਾਨ ਕਿਹਨੇ ਕੁੱਟਿਆ ਸੀ?
ਮੇਰੇ ਆਉਣਾ ਸੀ ਦੇਰ ਦਰਾਣੀ ਨੇ ਅੱਜ, ਉਹਨਾਂ ਦੀ ਮਤਲਬ ਕਿ ਆਗਤ ਭਗਤ 'ਚ ਆਪਾਂ ਲੱਗੇ ਹੋਏ ਆ, ਉਹਨਾਂ ਨੇ ਆਉਣਾ ਸੀਗਾ।
ਜਨਾਨ। ਜਨਾਨ। ਜਨਾਨ।
ਜੇ ਉਹਨਾਂ ਨੂੰ ਕੋਈ ਮੈਂ ਹੈ ਨਾ ਹੋਊ ਨਾ ਹੋਊ ਤਾਂ ਫਿਰ ਆਪਾਂ ਵੀਡੀਓ ਸ਼ੂਟ ਉਹਨਾਂ ਦੀ ਜ਼ਰੂਰ ਕਰਾਂਗੇ। ਜੇ ਕਹਿਣਗੇ ਤੇ ਫਿਰ ਕਰ ਲਾਂਗੇ, ਜੇ ਨਾ ਕਹਿਣਗੇ ਨਾ ਸਹੀ। ਕਈ ਮਤਲਬ ਹੁੰਦਾ ਕੈਮਰੇ ਮੂਹਰੇ ਆਉਣ ਤੋਂ।
1.5 ਮਿੰਟ ਦੀ ਹੋ ਗਈ ਆ।
ਤੇ
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ? ਉਮੀਦ ਠੀਕ ਹੋਵੋਗੇ, ਆਪਾਂ ਵੀ ਠੀਕ ਬਿਲਕੁਲ। ਤੇ ਇੱਧਰ ਆਪਾਂ ਆਪਣੇ ਘਰੇ ਆਏ ਆ ਗੈਸਟ, ਤੇ ਆਪਾਂ ਚਾਵਲ ਬਣ ਕੇ ਤਿਆਰ ਵਾ ਤੇ ਹੁਣ ਆਪਾਂ ਦਈਏ ਖਾਣ ਨੂੰ।
ਬਣ ਚੁੱਕੀ ਆ।
ਆਂਦੇ ਸਿੰਪਲ ਜਿਹੇ ਚੌਲ ਖਾਣੇ ਆ, ਤੇ ਚੌਲ ਬਣਾਏ ਆ ਤੇ ਨਾਲ ਨਾਲ ਦਹੀਂ ਆ, ਦਾਲ ਵਾ, ਭਿੰਡੀ ਦੀ ਸਬਜ਼ੀ ਆ।
ਨਾਲ ਦਹੀਂ ਆ, ਦਾਲ
ਹਾਂਜੀ,
ਔਰ ਭਿੰਡੀ।
ਭਿੰਡੀ ਤੇ ਇਧਰੋਂ ਹੀ ਪਤਾ ਇੱਧਰ ਆਪਾਂ ਫੜਾ ਲਈਏ ਹੁਣ, ਤੇ ਮੈਂ ਲਾਉਂਗੀ ਫੁਲਕੇ ਤੇ ਗੁਰਸੇਵਕ ਆ ਮੈਂ ਚੌਲ ਦੇ ਆਵਾਂ ਕਈ ਬਸ। ਇੱਧਰ ਮੈਂ ਲੱਗੀ ਆ ਫੁਲਕੇ ਬਣਾਉਣ ਤੇ ਗੁਰਸੇਵਕ ਹੁਣ ਫੜਾ ਦੂਗਾ ਹਨਾ ਰੋਟੀ, ਤੇ ਮੈਂ ਰੋਟੀ ਲਾ ਲੈਣੀ ਆ ਹਨਾ।
ਹੂੰ।
ਠੀਕ ਆ ਨਾ? ਆਪਾਂ ਰੱਖ ਲਿਆ ਵਾ ਤਵਾ ਤੇ ਨਾਲ ਦੀ ਨਾਲ ਫੁਲਕੇ। ਉਨੀ ਦੇਰ ਤੱਕ ਮੈਂ ਸਬਜ਼ੀ ਪਾ ਲਾਂ ਤੇ ਉਹ ਕਰ ਲਾਂ, ਸਬਜ਼ੀ ਦਾਲ ਪਾ ਦਾਂ ਹਨਾ ਕੌਲੀਆਂ 'ਚ।
ਹੂੰ।
ਇੱਕ ਕਿਤੇ ਖਾ ਲਾਂ, ਇਕੱਠੀ ਖਾ ਲੈਣੀ ਉਹ ਹੋ ਪਤਾ।
ਇਕੱਠੀ ਖਾ ਲੈਣੀ ਆ।
ਠੀਕ ਹੈ।
ਤੇਰੇ ਬਿਨਾ, ਤੇਰੇ ਬਿਨਾ ਚਾਂਦ ਕਾ ਸੋਨਾ ਖੋਟਾ ਰੇ, ਪੀਲੀ ਪੀਲੀ ਧੂਲ ਉਡਾਵੇ ਝੂਟਾ ਰੇ, ਤੇਰੇ ਬਿਨਾ ਸੋਨਾ ਪੀਤਲ, ਤੇਰੇ ਸੰਗ ਕੀਕਰ ਪੀਤਲ, ਆਜਾ ਕਾਟੇ ਨਾ ਰਤੀਆਂ।
ਤੇ ਕੋਈ ਫੋਨ ਕਰਕੇ ਜਾਈਏ। ਆਇਆ ਕਦੀ ਨਹੀਂ ਫੋਨ ਲਾਇਆ ਹੋਣਾ ਰਾਜੂ ਨੇ।
ਹੂੰ।
ਹੁਣ ਕਦੀ ਨਹੀਂ ਫੋਨ ਲਾਇਆ।
ਚੱਲ ਨਾ ਲਾਵੇ, ਤੂੰ ਨਾ ਲਾ ਕੇ।
ਆਵੇ ਹੁਣ ਆਉਂਦੇ ਆ।
ਚੰਗਾ ਹੀ ਆ, ਨਹੀਂ ਲਾਉਂਦੀ, ਉੱਤੋਂ ਲਵਾ ਕੇ ਕਰਨਾ ਫੋਨ। ਕਿੰਨੀ ਸਾਫ਼ ਆਉਣ ਡਈ ਆ, ਸਾਫ਼ ਆਉਣ ਡਈ ਵੀਡੀਓ ਤੇਰੀ ਰਾਤ। ਆਹ ਲਾਈਟ ਜਗਾ ਕੇ ਅੱਖਾਂ 'ਚ ਵੀ ਨਹੀਂ ਪੈਣ ਡਈ। ਆਵੇ।
ਉਹ ਸਬਜ਼ੀ ਡੁੱਲ ਗਈ। ਮੀਂਹ ਤਾਂ ਉੱਥੇ ਚੌਲ ਪਾ ਦੇ, ਦੋਵੇਂ ਭੈਣ ਭਰਾ ਜਿੰਨੇ ਖਾਣੇ ਖਾਓ।
ਉੱਥੇ ਨਾ ਦੂਜਾ ਉਹ ਕੀ ਕਹਿੰਦੇ ਆ, ਖੀਰਾ ਕਹਿੰਦੇ ਭੇਜਿਆ ਸੀ ਨਾ, ਉਹਦੇ 30 ਰੁਪਏ ਵਾਲੇ ਸੀ।
ਆਹ ਪਤਾ ਮੈਨੂੰ, ਉੱਥੇ ਰਹਿਣ ਦੇ।
ਰੋਕ ਲਾ।
ਹਾਂਜੀ। ਸੇ ਕਮਾਲ ਨੂੰ ਤੇ ਫਿਰ ਕੰਮ ਸ਼ੁਰੂ ਕਰ ਲਈਏ। ਵੀਡੀਓ ਪਾਈ ਜਾਈਏ, ਵੇਖੀ ਜਾਊਗੀ, ਕੁਛ ਨਹੀਂ ਹੁੰਦਾ ਹਨਾ।
ਕੀ ਕਰਕੇ?
ਵੀਡੀਓ ਪਾਈ ਜਾਈਏ ਰੋਜ਼।
ਤੇ ਅੱਗੇ ਕੀ ਕਰਦੀ?
ਦਹੀਂ ਕੌਣ ਮੰਗਣ ਡਿਆ? ਤੂੰ ਨਾ ਪਕੌੜੇ ਵਾਲੇ ਖਾ ਲੇਗਾ? ਠੀਕ।
ਨਹੀਂ ਤੇ ਅੱਗੇ ਕੀ ਕਰਦੀ ਤੂੰ?
ਅੱਗੇ ਹੁਣ ਡਾਕਾ ਨਹੀਂ ਦਿੱਤਾ।
ਤੂੰ ਅੱਜ ਦਾ ਡੱਕਿਆ ਵਾ। ਮਸਤ ਦਰਦਮ ਦਰਦਮ ਦਰ ਮਸਤ ਮਸਤ ਦਰਦਮ ਦਰਦਮ ਦਮ ਓ ਹਮ ਦਮ। ਇੰਨਾ ਫੋਨ ਭਰ ਲਿਆ ਤੂੰ, ਪਤਾ ਨਹੀਂ ਕੀ ਕਰਦੀ ਰਹਿਨੀ ਆ।
ਫੋਨ ਦੇ ਵਿੱਚ ਵੀਡੀਓ ਹੀ ਬੜੀ ਪਈ ਗੁਰਸੇਵਕ ਉਹਦੀ ਹਜ਼ੂਰ ਸਾਹਿਬ ਦੀ।
ਸਾਰੀ ਘੱਟ। ਚੰਗਾ ਤੂੰ ਟੂਰ ਵਿਖਾ ਕੇ ਆਈ ਇਹਨਾਂ ਤੇ ਮੇਰਾ ਫੋਨ ਤੇ ਆਪ ਹੈਂਗ ਹੋਇਆ ਪਿਆ ਤੇ ਮੈਂ ਤੇ ਆਪ ਕੱਟੀਆਂ ਸਾਰੀਆਂ ਕੱਲ।
ਆਪਾਂ ਚੱਲੀਏ ਜਿਹੜੇ ਭਲਕੇ ਪਰਸੋਂ ਦਾ ਹਾਲ ਗੇੜਾ ਇੱਕ ਝੁੱਟੀ ਲਾ ਵੇਖ ਆਈਏ।
ਕਿੱਥੇ? ਗੁੜਗੁੜੇ ਗਰਮੀ ਹਾਲ ਕੱਟ ਲੈ ਜਾ।
ਗਰਮੀ ਬੜੀ ਆ, ਆਧਾਰ ਕੱਢ ਲਈ ਮੀਟ ਵਾਲਾ।
ਆਹੋ, ਇੰਨੀ ਗਰਮੀ ਹਾਲ ਗੇਟ।
ਗਰਮੀ ਇੰਨੀ ਆ, ਹੁਣ ਹੋਈਏ ਵੇਲਾ, ਨਾਲੇ ਸਾਡਾ ਫੋਨ ਨਾਲ ਤੇਰਾ ਫੋਨ ਤੇ ਬਣਾ ਲਈਏ। ਪਤਾ ਕੀ ਲੈਣਾ ਪੁੱਤ? ਹੈ ਗਲਾਸ ਕਿੰਨੇ ਲੈਣੇ
हम तेरे बिन अब रह नहीं
ਆ? ਲੈ ਫੁਲਕਾ ਫੜਾ ਦੇ। ਆ ਲੈ।
ਲਓ ਜੀ, ਇੱਥੇ ਹੈਗਾ ਵਾ ਸ਼ਾਮ ਦਾ ਟਾਈਮ ਰਾਤ ਦਾ, ਤੇ ਆਪਾਂ ਮਤਲਬ ਕਿ ਰੋਟੀ ਚਾਹ ਪਾਣੀ ਪਿਆ ਕੇ ਪ੍ਰਾਹੁਣਿਆਂ ਨੂੰ ਘੜੀ ਬੈਠ ਬੂਠ ਕੇ ਤੇ ਰੋਟੀ ਪਾਣੀ ਬਣਾਉਂਦੇ ਪਏ ਆ, ਤੇ ਰੋਟੀ ਸੇ ਗੁਰਸੇਵਕ ਫੜਾਉਣ ਡਿਆ ਵਾ ਤੇ ਮੈਂ ਫੁਲਕੇ ਪਕਾ ਕੇ ਤੇ ਫੜਾ ਕੇ ਤੇ ਆਪਾਂ ਚਲੋ ਉਹਨਾਂ ਦੀ ਵੀਡੀਓ ਨਹੀਂ ਬਣਾਈ ਹੈ ਨਾ।
सकते, तेरे बिना क्या वजूद मेरा, तुझसे जुदा अगर हो जाएंगे तो खुद से ही हो जाएंगे जुदा।
ਉਹਨਾਂ ਨੇ ਆਪਾਂ ਵੀ ਨਹੀਂ ਕਿਹਾ ਤੇ ਉਹਨਾਂ ਨੇ ਵੀ ਨਹੀਂ ਕਿਹਾ, ਮਤਲਬ ਕਿ ਮੈਂ ਕਿਹਾ ਕਿਸੇ ਵੇਲੇ ਚੰਗਾ ਜਿਹਾ ਨਹੀਂ ਲੱਗਦਾ, ਤੇ ਉਹਨਾਂ ਨੂੰ ਮੈਂ ਪੁੱਛਿਆ ਨਹੀਂ ਤੇ ਉਹਨਾਂ ਨੇ ਮਨਾ ਕੀਤਾ ਸੀ।
ਇੱਧਰ ਰੋਟੀ ਆਪਣੀ ਤਿਆਰ ਵਾ। ਅੱਗੇ ਤੇ ਪਾਇਆ ਅੰਦਰ।
ਤੇ ਚਲੋ ਜੀ ਠੀਕ ਆ, ਫਿਰ ਮਿਲਦੇ ਆ ਨੈਕਸਟ ਵੀਡੀਓ 'ਚ। ਓਕੇ।